ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਗਤ ਜੀ, ਜਦੋਂ ਘੋੜਾ ਲੰਮਾ ਕੰਮ ਕਰਕੇ ਆਇਆ, ਘੋੜਾ ਥੱਕਿਆ ਵਾ,
ਹਾਂਜੀ।
ਉਹਦੀ ਇੱਕ ਚੀਜ਼ ਦਾ ਆਪਾਂ ਫਾਇਦਾ ਲੈਣਾ। ਉਹ ਹੁਣ ਘਾਹ ਨੂੰ ਮੂੰਹ ਮਾਰਨ ਲੱਗ ਗਿਆ।
ਹਾਂਜੀ।
ਹੁਣ ਉਹ ਲੇਟਾ ਮਾਰੇ, ਲੇਟਾ ਮਾਰ ਕੇ ਉੱਠ ਪਏ। ਜਿਹੜਾ ਉਹ ਘਾਹ ਨੂੰ ਮੂੰਹ ਮਾਰਨ ਲੱਗ ਗਿਆ, ਇੱਕ ਤਾਂ ਜਿਹੜੀ ਉਹਦੀ ਐਨਰਜੀ ਆ।
ਹਾਂਜੀ।
ਹੁਣ ਲੇਟਾ ਵਿਖਾਓ ਜੀ। ਬਾਕੀ ਦੱਸਦਾ ਵਾਂ ਵੀ ਘੋੜੇ ਦਾ ਚਰਨਾ ਕਿਉਂ ਜ਼ਰੂਰੀ ਆ। ਇਹ ਰਾਜੇ ਸਿੱਖਣ ਵਾਲੀਆਂ ਗੱਲਾਂ।
ਜੀ, ਬਿਲਕੁਲ।
ਤੁਸੀਂ ਨਾਲ ਇਹ ਚੀਜ਼ਾਂ ਵੀ ਧਿਆਨ ਦੇਣਾ।
ਇਹ ਆਮ ਤੌਰ ਤੇ ਸਾਹਮਣੇ ਨਹੀਂ ਆਉਂਦੀਆਂ ਗੱਲਾਂ।
ਆਹ ਵਾਈਬ੍ਰੇਸ਼ਨ ਜਿਹੜੀ ਬਾਡੀ ਦੀ ਆ, ਉਹਨੇ ਆਪਣੀ ਥਕਾਵਟ ਸਾਰੀ ਚੁੱਕ ਕੇ ਮਾਰੀ ਪਰਲੇ ਬੰਨੇ। ਵੀ ਘੋੜੇ ਨੂੰ ਹੁਣ ਫੇਰ ਕਾਠੀ ਲਾ ਕੇ ਉਹਨੇ ਫੁਰਕੜਾ ਮਾਰਤਾ।
ਫੇਰ ਤਰੋ ਤਾਜ਼ਾ ਹੋ ਗਿਆ ਇਹ।
ਹੁਣ ਜਿਹੜਾ ਘੋੜਾ 5-10 ਮਿੰਟ ਘੋੜੇ ਨੂੰ ਹੁਣ ਦਾਣਾ ਪਾਉਣਾ, ਸਾਰਾ ਕੁਝ ਕਰਨਾ, ਉਦੋਂ ਪਹਿਲਾਂ ਜਿਹੜਾ ਘੋੜੇ ਨੇ ਚਰ ਲੈਣਾ, ਉਹ ਜਿਹੜੀ ਧੌਣ ਥੱਲੇ ਗਰਦਨ ਕਰਕੇ ਚਰ ਰਿਹਾ ਵਾ, ਉਹਦਾ ਸਾਰਾ ਸਰੀਰ ਰਿਲੈਕਸ ਹੋ ਰਿਹਾ। ਜਿਹੜਾ ਉਹ ਥੱਲੇ, ਹੁਣ ਆਪਾਂ ਵੀ ਇੰਜ ਇੰਜ ਕਰੀਏ, ਲੱਕ ਰਿਲੈਕਸ ਹੁੰਦਾ ਨਾ।
ਹਾਂਜੀ, ਹਾਂਜੀ।
ਜੀ। ਹੁਣ ਉਹਦੇ ਚਰਨ ਦੇ ਨਾਲ ਉਹਦਾ ਘੋੜੇ ਦਾ ਸਾਰਾ ਰਿਲੈਕਸ ਹੋ ਜਾਣਾ।
ਜੀ।
ਹੁਣ ਇਹਨੂੰ 5 ਤੋਂ 10 ਮਿੰਟ, ਹੁਣ ਜੇ ਆਪਾਂ ਪਾਣੀ ਮਾਰਨਾ ਤਾਂ ਵੀ ਠੀਕ ਆ। ਆਹ ਦੇਖੋ, ਗੈਸ ਪਾਸ ਹੋ ਗਈ, ਉਹਨੇ ਲੇਟਾ ਮਾਰਿਆ, ਹੁਣ ਉਹਨੇ ਚਰ ਲੈਣਾ। ਮਤਲਬ ਕਿ ਘੋੜੇ ਨੂੰ ਲਿਆਣ ਕੇ ਨਵ੍ਹਾਉਣਾ ਵਾ, ਲੇਟਾ ਮਰਵਾਉਣਾ ਵਾ, ਉਹਦਾ ਚਰਨਾ ਜ਼ਰੂਰੀ ਆ। ਇਹ ਸਾਰੀਆਂ ਪ੍ਰਤੀਕਿਰਿਆ ਚੋਂ ਜਦੋਂ ਘੋੜਾ ਲੰਘ ਜਾਂਦਾ, ਹਾਂਜੀ। ਘੋੜੇ ਨੇ ਨਹਾ ਲਿਆ, ਘੋੜਾ ਫਰੈਸ਼ ਹੋ ਗਿਆ।
ਬਾਬਾ ਜੀ, ਨੂੰ ਨਾਲ ਦੀ ਨਾਲ ਵੀ ਆਪਾਂ ਜਿਵੇਂ ਨਵ੍ਹਾ ਸਕਦੇ ਹਾਂ?
ਆਹੋ, ਪਾਣੀ ਫੜਾਓ, ਪੈਪ ਫੜਾਓ, ਕਿੱਥੇ ਆ?
ਹਾਂ, ਕੋਈ ਗੱਲ ਨਹੀਂ, ਹਲੇ ਮੁੰਡੇ ਲਾਉਣਗੇ ਜੀ।
ਹਾਂ, ਪੈਪ ਫੜਾ ਦਿਓ ਮੈਨੂੰ। ਆਹ ਪਿਆ ਪੈਪ, ਆਹ ਪੈਪ ਚੱਕ ਲਿਆਓ, ਮੋਟਰ ਤੇ ਲਾ ਦਿਓ। ਕਿਉਂਕਿ ਇਹਨੂੰ ਵਾਟਰ ਬਾਥ, ਹੁਣ ਇਹਦਾ ਸਰੀਰ ਜਿਹੜਾ ਨਾ, ਸਭ ਤੋਂ ਪਾਣੀ ਜ਼ਰੂਰੀ ਕਿਉਂ ਆ? ਇਹਦੇ ਸਰੀਰ ਦਾ ਪਾਣੀ ਘਟਿਆ ਹੋਇਆ, ਇਹਨੇ ਕਾਫੀ ਪਾਣੀ ਕੰਮ ਕੀਤਾ ਹੋਇਆ।
ਹਾਂਜੀ।
ਉਹ ਹੁਣ ਇਹ ਪਾਣੀ ਪੀ ਲੇ ਤੇ ਜਦੋਂ ਇਹਦੇ ਪਿੰਡੇ ਤੇ ਪਾਣੀ ਪਿਆ, ਜਦੋਂ ਇਹਦੇ ਪਿੰਡੇ ਤੇ ਪਾਣੀ ਪਿਆ, ਉਹ ਪਿੰਡੇ ਤੇ ਪਾਣੀ ਪੈਣ ਨਾਲ ਹੀ ਇਹਦਾ ਪਾਣੀ ਪੂਰਾ ਹੋ ਜਾਣਾ। ਕਿਉਂਕਿ ਇਹ ਇਹੋ ਜਿਹੀ ਚੀਜ਼ ਆ।
ਰੋਮ ਇਹਦੇ ਭਿੱਜ ਜਾਣਗੇ।
ਹਾਂ, ਜਦੋਂ ਇਹਨੂੰ ਰੱਜ ਕੇ ਤੇ ਪਾਣੀ ਸੁੱਟਣਾ ਵਾ, ਮਾੜਾ ਮੋਟਾ ਪਾਣੀ ਨਹੀਂ ਗਾ। ਹੁਣ ਆਪਣਾ ਸਵਿਮਿੰਗ ਪੂਲ ਜਿਹੜਾ ਵਾ, ਉਹ ਥੋੜ੍ਹਾ ਜਿਹਾ ਸਾਫ਼ ਹੋਣ ਵਾਲਾ, ਅਦਰਵਾਈਜ਼ ਮੈਂ ਤਾਂ ਆਉਂਦੇ ਹੀ ਸਵਿਮਿੰਗ ਪੂਲ ਦੇ ਵਿੱਚ ਹੀ।
ਓ, ਠੀਕ ਹੈ।
ਲਓ ਜੀ।
ਠੀਕ ਹੈ ਬਾਬਾ ਜੀ।
ਆਹ ਮਾੜਾ ਪਾਣੀ ਪੈਂਦਾ ਦਿਖਾ ਦਿਓ।
ਅੱਛਾ, ਅੱਛਾ।
ਘੋੜਾ ਕਦੀ ਵੀ ਗਰਮ ਸਰਦ ਨਹੀਂ ਹੁੰਦਾ।
ਆਮ ਤੌਰ ਤੇ ਧਾਰਨਾ ਹੈ ਵੀ ਜਿਵੇਂ ਬੰਦਾ ਗਰਮ ਸਰਦ ਹੋ ਜਾਂਦਾ ਵੀ।
ਬੰਦਾ ਵੀ ਕਿੱਥੇ ਹੁੰਦਾ? ਹੁਣ ਭਲਵਾਨ ਆ। ਹਾਂਜੀ। ਭਲਵਾਨ ਘੁਲਣ ਤੋਂ ਬਾਅਦ ਨਹਾਉਂਦੇ ਹੀ ਆ, ਨਹਾ ਕੇ ਘਰੇ ਜਾਂਦੇ ਆ।
ਹਾਂਜੀ, ਹਾਂਜੀ।
ਕਦੀ ਵੀ ਕਿਤੇ ਨਾ ਆਪਣੇ ਕੋਲ ਆਪਣਾ ਭਲਵਾਨ ਆਉਂਦਾ ਜੱਸਾ, ਕਿਤੇ ਉਹਦੇ ਨਾਲ ਆਪਾਂ ਗੱਲ ਕਰਾਂਗੇ। ਭਲਵਾਨ ਘੁਲਣ ਤੋਂ ਬਾਅਦ ਨਹਾ ਕੇ ਆਪਣੇ ਨਾ ਸਾਰਾ ਕੁਝ ਕਰ ਲੈਂਦਾ।
ਬਾਕੀ ਇਹ ਹੈ ਜੀ, ਆਪਾਂ ਇਹਨੂੰ ਕੁਝ ਸਮਾਂ ਵੀ ਦੇਤਾ।
ਦੇਖੋ ਜੀ।
ਜਦੋਂ ਇਹ ਆਇਆ, ਉਸ ਤੋਂ ਬਾਅਦ ਇਹਨੂੰ ਆਪਾਂ ਰਿਲੈਕਸ ਹੋਣ ਦਾ ਸਮਾਂ ਦਿੱਤਾ, ਲੇਟਾ ਅੱਛਾ ਜੀ, ਆਉਂਦੇ ਨੇ।
ਨਵਾ ਦਿਓ ਤਾਂ ਵੀ ਕੋਈ ਗੱਲ ਨਹੀਂ। ਮਤਲਬ ਨਹੀਂ ਗਾ, ਇਹਦਾ ਮੁੜ੍ਹਕਾ ਨਿਕਲ ਜਾਣਾ। ਹੁਣ ਘੋੜੇ ਨੇ, ਆਹ ਦੇਖੋ ਜੀ, ਇੱਕ ਤੇ ਘੋੜੇ ਦੇ ਨਲਾਂ 'ਚ ਜਿਹੜਾ ਮੁੜ੍ਹਕਾ ਜੰਮਿਆ, ਉਹ ਸਾਫ਼ ਹੋ ਗਿਆ, ਕਿਉਂਕਿ ਘੋੜੇ ਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ।
ਉਹ ਪਸੀਨਾ ਪਾਣੀ ਨੇ ਲਾਹੁਣਾ ਤੇ ਪਾਣੀ ਨੇ ਹੀ ਇਹਦਾ ਪਾਣੀ ਪੂਰਾ ਕਰ ਦੇਣਾ। ਜਿਹੜਾ ਪਿੰਡੇ ਤੇ ਆਪਾਂ ਪਾਣੀ 2-4 ਮਿੰਟ, 10 ਮਿੰਟ ਪਾ ਦੇਣਾ।
ਬਹੁਤ ਵਧੀਆ ਜਾਣਕਾਰੀ ਹੈ ਬਾਬਾ ਜੀ ਇਹ ਤੁਹਾਡੀ।
ਬਾਕੀ ਰਾਜੇ ਬਾਈ ਇਹ ਆ ਵੀ ਇਹ ਪਾਣੀ ਨਾਲੀ 'ਚ ਨਹੀਂ ਜਾਣਾ ਚਾਹੀਦਾ, ਇਹ ਪਾਣੀ ਇੱਥੇ ਘਾਹ 'ਚ ਹੀ ਜਾਵੇ।
ਉਹਦਾ ਕਾਰਨ?
ਇਸ ਘਾਹ ਨੂੰ ਪਾਣੀ ਲੱਗ ਜੂਗਾ, ਇਹੀ ਘਾਹ ਇਹਨਾਂ ਚਰਨਾ।
ਬਿਲਕੁਲ, ਬਿਲਕੁਲ।
ਇਹ ਘੋੜੇ ਦਾ ਜਿਹੜਾ ਪਾਣੀ ਹੈ ਨਾ,
ਨਾਲੇ ਪਾਣੀ ਦੀ ਦੁਰਵਰਤੋਂ ਨਹੀਂ ਹੁੰਦੀ, ਵੇਸਟੇਜ ਨਹੀਂ ਹੁੰਦੀ।
ਇਹ ਜਾਣਕਾਰੀ ਹਿੱਤ ਸੀਗੀ ਜੀ। ਤੇ ਰਾਜੇ, ਤੁਸੀਂ ਇਹ ਚੀਜ਼ਾਂ ਹੁਣ ਆਪ ਪਾਇਆ ਕਰਨੀਆਂ। ਜੀ। ਵੀ ਲੋਕ, ਸੰਗਤ ਨੂੰ ਇਹ ਵੀ ਪਤਾ ਲੱਗੇ ਵੀ ਮੈਂ ਇਕੱਲਾ ਹੀ ਨਹੀਂ ਠੀਕ ਆ ਜੀ।
ਅਸੀਂ ਖੁਦ ਪ੍ਰੈਕਟੀਕਲ ਵੀ ਕਰਦੇ ਹਾਂ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।